ਕੈਨੇਡਾ ਵਿੱਚ ਬੱਚਿਆਂ ਦੇ ਇੱਕ ਸਾਬਕਾ ਡਾਕਟਰ ਨੂੰ ਚਾਈਲਡ ਪੋਰਨੋਗ੍ਰਾਫੀ ਦੇ ਮਾਮਲੇ ਵਿੱਚ 18 ਮਹੀਨੇ ਕੈਦ ਦੀ ਸਜ਼ਾ ਸੁਣਾਈ ਗਈ ਹੈ। ਘਾਸਨ ਅਲ ਨਾਮੀ ਦੇ ਲੈਪਟਾਪ ਵਿੱਚੋਂ ਬੱਚਿਆਂ ਦੀਆਂ ਅਸ਼ਲੀਲ ਤਸਵੀਰਾਂ ਅਤੇ ਵੀਡੀਓ ਮਿਲਣ ਤੋਂ 5 ਸਾਲ ਬਾਅਦ ਉਸ ਨੂੰ ਸਜ਼ਾ ਦਾ ਐਲਾਨ ਕੀਤਾ ਗਿਆ ਹੈ। ਐਡਮਿੰਟਨ ਅਤੇ ਫੋਰਟ ਮੈਕਮਰੀ ਵਿਖੇ ਬੱਚਿਆਂ ਦੇ ਡਾਕਟਰ ਵਜੋਂ ਤਾਇਨਾਤ ਰਹਿ ਚੁੱਕੇ ਘਾਸਨ ਅਲ ਨਾਮੀ ਦਾ ਮੈਡੀਕਲ ਪ੍ਰੈਕਟਿਸ ਪਰਮਿਟ ਮਾਮਲੇ ਦੀ ਪੜਤਾਲ ਦੌਰਾਨ ਮੁਅੱਤਲ ਕਰ ਦਿੱਤਾ ਗਿਆ। ਪੂਰਾ ਮਾਮਲਾ 45 ਸੈਕਿੰਡ ਦੀ ਇੱਕ ਇਤਰਾਜ਼ਯੋਗ ਵੀਡੀਓ ਦੁਆਲੇ ਕੇਂਦਰਿਤ ਰਿਹਾ, ਜਿਸ ਨੂੰ ਅਲਨਾਮੀ ਨੇ ਕਿਸੇ ਸਰੋਤ ਤੋਂ ਹਾਸਲ ਕੀਤਾ ਅਤੇ ਅੱਗੇ ਭੇਜਿਆ। ਜਸਟਿਸ ਕੈਂਟ ਡੇਵਿਡਸਨ ਨੇ ਆਪਣੇ ਫੈਸਲੇ ਵਿੱਚ ਲਿਖਿਆ ਕਿ ਸਬੂਤ ਕਾਫੀ ਛੋਟਾ ਸੀ ਅਤੇ ਇਹ ਗੱਲ ਸਾਬਤ ਨਹੀਂ ਹੋ ਸਕੀ ਕਿ ਅਲਨਾਮੀ ਦਾ ਅਪਰਾਧ ਆਪਣੇ ਕਿਸੇ ਮਰੀਜ਼ ਨਾਲ ਵੀ ਜੁੜਦਾ ਹੈ। ਅਦਾਲਤ ਨੇ ਕਿਹਾ ਕਿ ਬੱਚਿਆਂ ਦਾ ਡਾਕਟਰ ਹੋਣ ਦੇ ਨਾਤੇ ਅਲਨਾਮੀ ਆਪਣੀ ਇਖਲਾਕੀ ਜ਼ਿੰਮੇਵਾਰੀ ਨਿਭਾਉਣ ਵਿੱਚ ਅਸਫਲ ਰਿਹਾ ਅਤੇ ਬੱਚਿਆਂ ਨੂੰ ਗੰਭੀਰ ਨੁਕਸਾਨ ਪਹੁੰਚਾਉਣ ਵਾਲੀ ਅਪਰਾਧਕ ਹਰਕਤ ਵਿੱਚ ਸ਼ਾਮਲ ਹੋਇਆ। ਜਸਟਿਸ ਡੇਵਿਡਸਨ ਮੁਤਾਬਕ ਗ੍ਰਿਫਤਾਰੀ ਮਗਰੋਂ ਜ਼ਮਾਨਤ ਤੇ ਰਿਹਾ ਹੋਏ ਅਲਨਾਮੀ ਵੱਲੋਂ ਕਿਸੇ ਕਿਸਮ ਦੀ ਕੌਂਸਲਿੰਗ ਜਾਂ ਇਲਾਜ ਦੀ ਮੰਗ ਨਹੀਂ ਕੀਤੀ ਗਈ। ਦੋਸ਼ੀ ਨੂੰ ਆਪਣੀਆਂ ਹਰਕਤਾਂ ਤੇ ਕੋਈ ਪਛਤਾਵਾ ਨਹੀਂ ਅਤੇ 2019 ਮਗਰੋਂ ਇਸ ਕਿਸਮ ਦੀਆਂ ਆਦਤਾਂ ਤੋਂ ਬਚਣ ਲਈ ਉਸ ਵੱਲੋਂ ਕੋਈ ਉਪਾਅ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਉਸਨੇ ਆਪਣੀਆਂ ਹਰਕਤਾਂ ਦੀ ਜ਼ਿੰਮੇਵਾਰੀ ਵੀ ਕਬੂਲ ਨਾ ਕੀਤੀ। ਅਦਾਲਤ ਵੱਲੋਂ ਸਜ਼ਾ ਸੁਣਾਏ ਜਾਣ ਤੋਂ ਪਹਿਲਾਂ 52 ਸਾਲ ਦੇ ਅਲਨਾਮੀ ਨੇ ਸੰਖੇਪ ਟਿੱਪਣੀ ਦੌਰਾਨ ਕਿਹਾ ਕਿ ਪਿਛਲੇ 5 ਸਾਲ ਤੋਂ ਅਦਾਲਤ ਵਿੱਚ ਚੱਲ ਰਹੀ ਕਾਰਵਾਈ ਅਤੇ ਅਦਾਲਤੀ ਫੈਸਲੇ ਦਾ ਉਹ ਸਤਿਕਾਰ ਕਰਦਾ ਹੈ, ਪਰ ਨਾਲ ਹੀ ਆਪਣੇ ਆਪ ਨੂੰ ਬੇਕਸੂਰ ਵੀ ਮੰਨਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ 1.5 ਸਾਲ ਦੀ ਕੈਦ ਮਗਰੋਂ 1.5 ਸਾਲ ਪ੍ਰੋਬੇਸ਼ਨ ਦੇ ਵੀ ਹੋਣਗੇ ਅਤੇ ਉਸ ਦਾ ਨਾਂ Sex Offender Information Registration Act ਅਧੀਨ 20 ਸਾਲ ਵਾਸਤੇ ਦਰਜ ਕੀਤਾ ਜਾਵੇਗਾ। ਉਧਰ ਬਚਾਅ ਪੱਖ ਦੇ ਵਕੀਲ ਜ਼ਕਰੀ ਅਲ ਖਾਤਿਬ ਨੇ ਦਲੀਲ ਦਿੱਤੀ ਕਿ ਇਸ ਮਾਮਲੇ ਵਿੱਚ ਲਾਈਆਂ ਧਾਰਾਵਾਂ ਗੈਰ ਸੰਵਿਧਾਨਕ ਕਰਾਰ ਦਿੰਦਿਆਂ ਰੱਦ ਕਰ ਦੇਣੀਆਂ ਚਾਹੀਦੀਆਂ ਨੇ ਅਤੇ ਅਲਨਾਮੀ ਨੂੰ ਜੇਲ੍ਹ ਭੇਜਣ ਦੀ ਬਜਾਏ ਘਰ ਵਿੱਚ ਨਜ਼ਰਬੰਦ ਕੀਤਾ ਜਾਣਾ ਚਾਹੀਦਾ ਹੈ। ਪਰ ਜਸਟਿਸ ਡੇਵਿਡਸਨ ਨੇ ਕਿਹਾ ਕਿ ਅਲਨਾਮੀ ਨੂੰ ਸਜ਼ਾ ਦੌਰਾਨ ਕਮਿਊਨਿਟੀ ਵਿੱਚ ਰੱਖਣਾ ਵਾਜਬ ਨਹੀਂ ਹੋਵੇਗਾ। ਬੱਚਿਆਂ ਦੀਆਂ ਅਸ਼ਲੀਲ ਤਸਵੀਰਾਂ ਰੱਖਣਾ ਹੀ ਆਪਣੇ ਆਪ ਵਿੱਚ ਚਾਈਲਡ ਅਬਿਊਜ਼ ਹੈ ਅਤੇ ਇਸ ਚੀਜ਼ ਨੂੰ ਨਜ਼ਰਅੰਦਾਜ਼ ਕਰਨਾ ਹੀ ਅਪਰਾਧ ਦੀ ਗੰਭੀਰਤਾ ਨੂੰ ਦਰਸਾਉਂਦਾ ਹੈ। ਦੂਜੇ ਪਾਸੇ ਐਲਬਰਟਾ ਦੇ ਹੈਲਥ ਪ੍ਰੋਫੈਸ਼ਨਲਜ਼ ਐਕਟ ਅਧੀਨ ਕਿਸੇ ਅਪਰਾਧਕ ਮਾਮਲੇ ਵਿੱਚ ਦੋਸ਼ੀ ਠਹਿਰਾਏ ਜਾਣ ਤੇ ਅਨੁਸ਼ਾਸਨੀ ਕਾਰਵਾਈ ਲਾਜ਼ਮੀ ਹੋ ਜਾਂਦੀ ਹੈ, ਜਿਸ ਤਹਿਤ ਮੈਡੀਕਲ ਪ੍ਰੈਕਟਿਸ ਦਾ ਪਰਮਿਟ ਰੱਦ ਕੀਤਾ ਜਾ ਸਕਦਾ ਹੈ। ਜਦੋਂ ਇੱਕ ਡਾਕਟਰ ਕਿਸੇ ਅਪਰਾਧਕ ਮਾਮਲੇ ਵਿੱਚ ਘਿਰ ਜਾਂਦਾ ਹੈ, ਤਾਂ ਨਿਗਰਾਨ ਸੰਸਥਾ ਦੇ ਕੰਪਲੇਂਟ ਡਾਇਰੈਕਟਰ ਵੱਲੋਂ ਇੱਕ ਸ਼ਿਕਾਇਤ ਦਾਇਰ ਕੀਤੀ ਜਾਂਦੀ ਹੈ। ਹੁਣ ਅਲਨਾਮੀ ਨੂੰ ਅਨੁਸ਼ਾਸਨੀ ਮਾਮਲੇ ਦੀ ਸੁਣਵਾਈ ਦੌਰਾਨ ਪੇਸ਼ ਹੋਣਾ ਪਵੇਗਾ। ਦੱਸ ਦਈਏ ਕਿ ਐਡਮਿੰਟਨ ਦੇ ਕਲੀਨਿਕ ਵਿੱਚ ਜਾਣ ਤੋਂ ਪਹਿਲਾਂ ਅਲਨਾਮੀ 2012 ਤੋਂ 2017 ਦਰਮਿਆਨ ਫੋਰਟ ਮੈਕਮਰੀ ਵਿਖੇ ਬੱਚਿਆਂ ਦੇ ਡਾਕਟਰ ਵਜੋਂ ਪ੍ਰੈਕਟਿਸ ਕਰਦਾ ਸੀ। Bureau report, Hamdard TV.